ਸਤਿ ਸ੍ਰੀ ਅਕਾਲ ਦੋਸਤੋ। ਮੈਂ ਅੱਜ ਕਿ ਜ਼ਰੂਰੀ ਇੱਕ ਮੇਨ ਚੀਜ਼ ਦੇ ਬਾਰੇ ਗੱਲ ਕਰਨੀ ਆ। ਮੈਂ ਵਾਹਵਾ ਦਿਨਾਂ ਤੋਂ ਵੇਖਣ ਡਿਆ ਕਿ ਮੇਰੇ ਨਾਲ ਸਾਹਮਣੇ ਕੁਝ ਕੁ ਮੁਸ਼ਕਲਾਂ, ਬੜੀਆਂ ਸਿਚੁਏਸ਼ਨਾਂ ਇੱਦਾਂ ਦੀਆਂ ਕਿ ਕਈ ਮੇਰੇ ਵੀਰ, ਬਹੁਤ ਜ਼ਿਆਦਾ ਜ਼ਿਆਦਾ ਜਿਹੜੇ ਮੇਰੇ ਦੋਸਤ ਆ, ਇਹ ਚੀਜ਼ 'ਚੋਂ ਲੰਘਣ ਡੇ ਆ ਤੇ ਉਹਦਾ ਸੋਲਿਊਸ਼ਨ ਪੁੱਛਣ ਡੇ ਆ। ਸੋਲਿਊਸ਼ਨ ਇਹ ਆ ਕਿ ਜਾਂ ਤੇ ਉਹ ਪਾਸਟ ਤੋਂ ਤੰਗ ਆ ਜਾਂ ਫਿਊਚਰ ਤੋਂ ਤੰਗ ਆ ਤੇ ਪ੍ਰੈਜ਼ੈਂਟ 'ਚ ਰਹਿਣਾ ਨਹੀਂ ਚਾਹੁੰਦੇ ਉਹ। ਤੇ ਮੈਂ ਉਹਨਾਂ ਨੂੰ ਸਲਾਹ ਇੱਕੋ ਹੀ ਦਿੰਦਾ ਵਾਂ, ਤੇ ਮੈਂ ਇਹ ਗੱਲ ਤਾਂ ਕਹਿਣ ਡਿਆ ਹੁਣ ਕਿ ਵੇਖੋ, ਜੋ ਪਾਸਟ 'ਚ ਹੋ ਗਿਆ, ਠੀਕ ਆ, ਬੰਦੇ ਨੂੰ ਰਿਗਰੈਟ ਹੁੰਦਾ ਵਾ ਉਹਦਾ ਕਿ ਜੋ ਹੋ ਗਿਆ, ਪਛਤਾਵਾ ਹੁੰਦਾ ਵਾ, ਪਰ ਮੈਂ ਕਹਿੰਦਾ ਕਿ ਜੋ ਹੋ ਗਿਆ ਉਹ ਨਾ ਤੇ ਹੁਣ ਸਾਡੇ ਹੱਥ 'ਚ ਰਿਹਾ, ਠੀਕ ਆ, ਤੇ ਨਾ ਹੀ ਆਪਾਂ ਉਹਨੂੰ ਬਦਲ ਸਕਦੇ ਹਾਂ, ਠੀਕ ਆ। ਤੇ ਜੋ ਫਿਊਚਰ 'ਚ ਹੋਣਾ ਵਾ ਉਹ ਵੀ ਹੋ ਕੇ ਰਹਿਣਾ ਵਾ। ਠੀਕ ਆ, ਇਨਸਾਨ ਦਾ ਕੰਮ ਹੈ ਕਿ ਆਪਣੇ ਬਿਹਤਰ ਵਾਸਤੇ ਕਰਮ ਕਰਨਾ। ਤੁਸੀਂ ਜੇ ਆਪਣੇ ਫਿਊਚਰ ਦਾ ਵਧੀਆ ਸੋਚਦੇ ਜੋ, ਉਹਦੇ ਵਾਸਤੇ ਆਪਣਾ ਕਰਮ ਕਰੋ, ਉਹਦੇ ਵਾਸਤੇ ਕਦਮ ਵਧਾਓ। ਫਲ ਲਾਉਣਾ ਮਾਲਕ ਦੀ ਮਰਜ਼ੀ ਹੁੰਦੀ ਆ ਕਿ ਉਹਦਾ ਤੁਹਾਨੂੰ ਫਲ ਮਿਲਣਾ ਕਿ ਨਹੀਂ ਮਿਲਣਾ, ਠੀਕ ਆ। ਤੇ ਮੈਂ ਕਹਿੰਦਾ ਕਿ ਜਦੋਂ ਆਪਣਾ ਕੰਮ ਹੈ ਸਿਰਫ ਕਰਮ ਕਰਨਾ, ਜੋ ਹੋ ਗਿਆ ਪਿੱਛੇ ਉਹ ਆਪਾਂ ਬਦਲ ਨਹੀਂ ਸਕਦੇ, ਤੇ ਜੋ ਹੋਣਾ ਵਾ ਉਹਦੇ ਵਾਸਤੇ ਆਪਾਂ ਸਿਰਫ ਕਰਮ ਕਰਨਾ ਵਾ। ਤੇ ਜੇ ਆਪਾਂ ਉਹ ਚੀਜ਼ ਨੂੰ ਲੈ ਕੇ ਹਮੇਸ਼ਾ ਉਹ ਚੀਜ਼ਾਂ ਸਾਡੇ 'ਤੇ ਹਾਵੀ ਰਹਿਣ, ਆਪਾਂ ਉਹਦੇ ਬਾਰੇ ਸੋਚਦੇ ਰਹੀਏ, ਇਹ ਸਾਡੇ ਵਾਸਤੇ ਗੱਲ ਆ। ਸਾਨੂੰ ਸਿਰਫ ਜੀਣਾ ਚਾਹੀਦਾ ਪ੍ਰੈਜ਼ੈਂਟ ਵਿੱਚ। ਤੁਸੀਂ ਸਾਹ ਲੈਣ ਡੇ ਜੇ, ਤੁਸੀਂ ਤੁਰਦੇ ਫਿਰਦੇ ਜੇ, ਤੁਹਾਡੇ ਵਾਸਤੇ ਇਹੋ ਗੱਲ ਵਧੀਆ ਹੋਣੀ ਚਾਹੀਦੀ ਆ ਕਿ ਤੁਸੀਂ ਤੁਰੇ ਫਿਰਨ ਡੇ ਜੇ ਤੇ ਤੁਸੀਂ ਆਪਣੇ ਬਿਹਤਰ ਵਾਸਤੇ ਕੁਛ ਵੀ ਕਰਨ ਸਕ ਕਰ ਸਕਦੇ ਜੇ। ਅਸੀਂ ਕਰਦੇ ਕੀ ਆ, ਅਸੀਂ ਜਾਂ ਤਾਂ ਆਪਣੇ ਫਿਊਚਰ ਬਾਰੇ ਸੋਚੀ ਜਾਂਦੇ ਹਾਂ ਜ਼ਿਆਦਾ, ਜਾਂ ਆਪਾਂ ਆਪਣੇ ਪਾਸਟ ਬਾਰੇ ਸੋਚੀ ਜਾਂਦੇ ਹਾਂ। ਬੰਦੇ ਨੂੰ ਦੁੱਖ ਹੁੰਦਾ ਵਾ, ਪਰ ਇਹਨਾਂ ਚੀਜ਼ਾਂ ਨੂੰ ਆਪਣੇ 'ਤੇ ਹਾਵੀ ਨਾ ਹੋਣ ਦਈਏ। ਆਪਣੇ ਫਿਊਚਰ ਬਾਰੇ ਕੁਛ ਵੀ ਆ, ਜੋ ਵੀ ਤੁਸੀਂ ਸੋਚਿਆ ਉਹਦੇ ਬਾਰੇ ਬਸ ਲੱਗੇ ਰਹੋ, ਆਪਣਾ ਕਰਮ ਕਰਦੇ ਰਹੋ, ਠੀਕ ਆ। ਜੇ ਤੁਹਾਨੂੰ ਸਫਲਤਾ ਮਿਲਣੀ ਹੋਈ ਮਿਲ ਜੂਗੀ। ਜੋ ਵੀ ਤੁਸੀਂ ਸੋਚਦੇ ਜੇ ਜ਼ਿੰਦਗੀ 'ਚ ਫਿਊਚਰ ਬਾਰੇ, ਜੋ ਕੁਛ ਵੀ ਹੈ, ਜੇ ਤੁਹਾਨੂੰ ਮਿਲਣਾ ਹੋਇਆ ਮਿਲ ਜੂਗਾ, ਜੇ ਨਹੀਂ ਮਿਲਣਾ ਉਹ ਅਕਾਲ ਪੁਰਖ ਦੀ ਮਰਜ਼ੀ ਆ। ਤੇ ਪਾਸਟ ਬਾਰੇ ਬਹੁਤਾ ਨਾ ਸੋਚੋ, ਪ੍ਰੈਜ਼ੈਂਟ 'ਚ ਜੀਣਾ ਸਿੱਖੋ। ਜੋ ਹੋਣ ਡਿਆ ਵਾ ਉਹ ਚੀਜ਼ ਨੂੰ ਇੰਜੋਏ ਕਰੋ, ਫੀਲ ਕਰੋ ਹਰ ਇੱਕ ਚੀਜ਼ ਨੂੰ। ਵੇਖੋ, ਮੈਂ ਇੱਥੇ ਬੈਠਾ ਵਾਂ, ਇੱਥੇ ਸੁੰਨਸਾਨ ਆ। ਮੈਂ ਇੱਥੇ ਕਿਉਂ ਆਇਆ ਵਾਂ ਅੱਜ? ਕਿ ਪਿੰਡ ਦੇ ਰੌਲੇ ਰੱਪੇ 'ਚ ਬੰਦੇ ਦਾ ਮਨ ਜਿੱਦਾਂ ਮੰਨ ਲਓ ਕਿ ਡਿਵਾਈਡ ਹੋਇਆ ਰਹਿੰਦਾ, ਇੱਧਰ ਨੂੰ ਭੱਜਦਾ ਮਨ, ਇੱਧਰ ਨੂੰ ਭੱਜਦਾ ਰਹਿੰਦਾ। ਇੱਥੇ ਆਪਾਂ ਬੈਠੇ ਹਾਂ, ਵਧੀਆ ਵਾ, ਹਵਾ ਚੱਲਣ ਡਈ ਆ ਤੇ ਨੈਚੁਰਲ ਚੀਜ਼ਾਂ ਸਾਰੀਆਂ ਵੇਖੋ, ਕੁਦਰਤ ਆ, ਪੰਛੀ ਆ, ਉਹਨਾਂ ਦੀ ਆਵਾਜ਼ ਸੁਣ ਕੇ ਵਧੀਆ ਲੱਗਦਾ ਕਿ ਹਾਂ, ਇਹ ਵੀ ਤੇ ਹੈਗੇ ਹੀ ਆ, ਇਹਨਾਂ ਨੂੰ ਕਾਹਦੀ ਚੀਜ਼ ਦੀ ਲੋੜ ਆ। ਇਹਨਾਂ ਵਾਂਗੂ ਸਾਨੂੰ ਵੀ ਆਜ਼ਾਦ ਹੋ ਕੇ ਰਹਿਣਾ ਚਾਹੀਦਾ।
ਬਸ ਇਹ ਦੋ ਚਾਰ ਗੱਲਾਂ ਮੈਂ ਕਰਨੀਆਂ ਸੀਗੀਆਂ, ਕਿਉਂਕਿ ਬਹੁਤ ਜ਼ਿਆਦਾ ਮਸਲੇ ਆਪਾਂ ਸੋਚਣ ਡੇ ਹਾਂ ਕਿ ਇਹ ਸੋਚ ਕੇ ਸਾਡਾ ਸਹੀ, ਸੋਚਣ ਨਾਲ ਕੁਛ ਨਹੀਂ ਹੋਣਾ, ਬਹੁਤਾ ਨਾ ਸੋਚੋ, ਠੀਕ ਆ। ਤੇ ਆਪਣੀ ਜ਼ਿੰਦਗੀ ਨੂੰ ਜਿਹੜਾ ਹੁਣ ਸਾਹ ਚੱਲਣ ਡਿਆ ਵਾ, ਬਸ ਇਹਦੇ ਵਿੱਚ ਜੀ ਲਓ, ਇਹਨੂੰ ਇੰਜੋਏ ਕਰ ਲਓ। ਸਤਿ ਸ਼੍ਰੀ ਅਕਾਲ।